ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ। ਦੂਜੇ ਜਾਂ ਤੀਜੇ ਦਿਨ ਆਪਣੇ ਚੈਨਲ ਤੇ ਵੀਡੀਓ ਆਈ ਜਾਂਦੀ ਆ। ਅੱਜ ਨੌ ਗਾਵਾਂ ਸੇਲ ਨੇ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ।
ਉਧਰ ਵੀ ਖੜੀਆਂ ਬਾਈ, ਉਹ ਵੀ ਵਿਖਾ ਦੇ।
ਮੁੱਲ ਰੇਟ ਬਾਈ ਦੇ ਜਾਇਜ਼ ਹੀ ਹੁੰਦੇ ਆ, ਬਹੁਤ ਵਪਾਰੀ ਵੀਰ ਵੀ ਬਾਈ ਕੋਲੋਂ ਪਸ਼ੂ ਲੈ ਕੇ ਜਾਂਦੇ ਆ। ਟੋਟਲ ਨਗ ਨੌ ਆ। ਸੂਏ ਨਗ ਕਿੰਨੇ ਆ ਜੀ?
ਸੂਆ ਤੇ ਇੱਕ ਹੀ ਆ ਬਾਈ।
ਠੀਕ ਆ ਜੀ, ਜਾਣਕਾਰੀ ਆ ਜਾਓ ਜੀ ਇੱਥੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਗੁਰਦਿੱਤ ਸਿੰਘ ਆ, ਪਿੰਡ ਚੜਿੱਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਵੀਰੇ।
ਠੀਕ ਆ, ਮੋਬਾਈਲ ਨੰਬਰ ਜੀ?
ਉਨਾਸੀ ਜ਼ੀਰੋ ਸਤਾਰਾਂ ਜੀ ਪਚਵੰਜਾ ਛੇ ਸੌ ਤਰੇਹਠ ਜੀ।
ਠੀਕ ਹੈ, ਆਪਾਂ ਪਹਿਲਾਂ ਵੀਡੀਓ ਪਾਈਆਂ ਸੀ ਵੈਗਮ ਵਾਲੀ।
ਹਾਂਜੀ, ਮਾਲ ਕੱਲ ਰਾਤ ਆਇਆ ਨਵਾਂ ਜੀ।
ਠੀਕ ਆ ਜੀ, ਇੱਕ ਨੰਬਰ ਤੇ ਕਿਹੜੀ ਤੋਂ ਸ਼ੁਰੂ ਕਰ ਗਏ ਜੀ?
ਉਧਰੋਂ ਹੀ ਕਰ ਲੈਂਦੇ ਬਈ ਯਾਰ।
ਠੀਕ ਆ ਜੀ, ਅੰਦਰੋਂ ਹੀ ਸ਼ੁਰੂ ਕਰਦੇ ਆ।
ਡੱਬੀਆਂ ਵਹਿੜਾਂ ਬਾਅਦ ਚ ਵਿਖਾ ਦਾਂਗੇ।
ਠੀਕ ਹੈ ਜੀ, ਸਿੰਗਾਂ ਵਾਲੀ ਤੋਂ ਹੀ ਸ਼ੁਰੂ ਕਰ ਲਾ ਫਿਰ ਬਈ।
ਨਹੀਂ, ਕੋਨੀ ਤੋਂ।
ਇੱਕ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜਾ ਸੂਆ ਵੱਛੀ ਆ ਬਾਈ।
ਠੀਕ ਆ ਜੀ, ਦਿਨ ਕਿੰਨੇ ਪਾਜੂ ਜੀ?
ਦਿਨ ਹਜੇ ਸੱਤ ਅੱਠ ਪਏ ਆ।
ਕਿੰਨਾ ਕੁ ਪਾਜੂ ਦੁੱਧ ਬਈ?
ਦੁੱਧ ਬਈ ਸਤਾਰਾਂ ਅਠਾਰਾਂ ਕਿਲੋ ਪਲੂਣ ਦਾ ਦਿੱਤਾ ਵਾ।
ਠੀਕ ਆ ਜੀ, ਦੂਜਾ ਸੂਆ ਵੱਛੀ ਆ, ਡੇਟ ਮੁਤਾਬਕ ਦਿਨ ਸੱਤ ਤੋਂ ਅੱਠ ਪਏ ਆ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਗੈਪ ਤੇ ਆ, ਨਿਖੜਵੇਂ, ਇੱਕੋ ਸਾਈਜ਼ ਦੇ, ਹੱਥੀਂ ਚਵਾਈ ਵਾਲਾ ਥਣ ਆ ਜੀ, ਕੋਈ ਛੋਟਾ ਥਣ ਨੀਗਾ। ਨੇੜੇ ਤੋਂ ਵੀ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਸੀਲ ਸਾਊ ਕਰਮ ਵਾਲੀ ਦਾ ਅੰਤ ਕੋਈ ਨਹੀਂ।
ਥਾਣ ਵੀ ਥਾਣ ਵੀ ਬਹੁਤ ਚੰਗਾ ਲੱਗਾ, ਜਿੰਨਾ ਕਹਿ ਲਓ ਉਨਾ ਹੀ।
ਬਾਕੀ ਝੋਲ ਹਵਾਨੇ ਚੈੱਕ ਕਰ ਲਓ, ਸਾਰੀ ਵਲ ਢਿੱਲਾਂ ਕੱਢ ਕੇ ਸੂਣਾ। ਕੱਦ ਕਾਠ ਦੇ ਪੱਖ ਤੋਂ ਵੀ ਚੰਗੀ ਆ, ਕ੍ਰੋਸ ਬਰੀਡ ਚ ਪੈਂਦੀ ਕਰਮ ਵਾਲੀ, ਗਰਮ ਗਰਮੀ ਰਹਿਤ ਗਾਂ ਹੈ ਜੀ ਇੱਕ ਹਿਸਾਬ ਦੀ।
ਲੇਵਾ ਵਿਖਾ ਬਈ ਪਿੱਛੋਂ ਲੇਵਾ।
ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਲਓ, ਸੱਤਾਂ ਅੱਠਾਂ ਦਿਨਾਂ ਤੱਕ ਤਾਂ ਪੂਰਾ ਸੋਹਣਾ ਹਵਾਨਾ ਤਿਆਰ ਕਰ ਲੈਣਾ। ਥਣ ਬਿਲਕੁਲ ਗੈਪ ਤੇ ਸੋਹਣਾ ਹੱਥੀਂ ਚਵਾਈ ਵਾਲਾ, ਨੇੜੇ ਤੋਂ ਚੈੱਕ ਕਰ ਲਓ।
ਵੇਖ ਬਈ।
ਥਣਾਂ ਵੱਲੋਂ ਤਾਂ ਅੰਤ ਹੀ ਕੋਈ ਨਹੀਂ, ਤੇ ਝੋਲ ਹਵਾਨੇ 'ਚ ਜਿੰਨੀ ਪਈ ਆ, ਸੱਤਾਂ ਅੱਠਾਂ ਦਿਨਾਂ ਤੱਕ ਤਾਂ ਕੱਢ ਕੇ ਸੂਣਾ ਇਹਨੂੰ ਸਾਰੀ ਨੂੰ।
ਦੁੱਧ ਬਈ ਵੀਹ ਕਿਲੋ ਦੀ ਬੰਦੇ ਨੇ ਆਪਾਂ ਨੂੰ ਗਾਰੰਟੀ ਦਿੱਤੀ ਆ ਆਪਾਂ, ਪਰ ਜਿਹੜੀ ਗੱਲ ਆਪਾਂ ਨਹੀਂ ਕਹਿੰਦੇ, ਦੁੱਧ ਅਗਲੇ ਦੀ ਸੇਵਾ ਦਾ, ਠੀਕ ਹੈ ਨਾ, ਪਰ ਸਤਾਰਾਂ ਅਠਾਰਾਂ ਕਿਲੋ ਉਹ ਕਹਿੰਦੇ ਨਾਰਮਲ ਸੇਵਾ ਤੇ ਚੋਇਆ ਵਾ ਸਾਡਾ।
ਠੀਕ ਹੈ ਜੀ, ਠੀਕ ਆ ਜੀ। ਬਾਕੀ ਬਈ ਫੈਟ ਵੀ ਚੰਗੀ ਆਉਂਦੀ ਹੋਣੀ ਆ ਇਹਦੀ, ਕ੍ਰੋਸ 'ਚ ਪੈਂਦੀ ਆ।
ਹਾਂਜੀ ਹਾਂਜੀ, ਫੇਰ ਤਾਂ ਚੰਗੀ ਆਉਣੀ ਆਉਣੀ ਹੈ।
ਮੁੱਲ ਬਈ ਇਹਦਾ ਜਾਇਜ਼
ਮੁੱਲ ਪੰਤਾਲੀ ਹਜ਼ਾਰ ਦੇ ਮਾਨ ਤਾਨ ਹੋਊ ਥੋੜਾ ਬਹੁਤ।
ਹੋ ਜੂ ਮਾੜਾ ਮੋਟਾ ਮਾਨਤਾਨ। ਠੀਕ ਆ ਜੀ, ਮੁੱਲ ਬਾਈ ਕਹਿੰਦਾ ਪੰਤਾਲੀ ਹਜ਼ਾਰ ਰੁਪਈਆ, ਮਾੜਾ ਮੋਟਾ ਮਾਨਤਾਨ ਕਰ ਦਾਂਗੇ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਬਾਕੀ ਤਸੱਲੀ ਤੁਸੀਂ ਆਪ ਕਰਨੀ ਆ। ਬਾਈ ਕਹਿੰਦਾ ਆਪਾਂ ਥਣ ਚੈੱਕ ਕਰਕੇ ਲਿਆਂਦੇ ਆ, ਤੁਸੀਂ ਆਪਦੇ ਚੈੱਕ ਕਰਕੇ ਲੈ ਜਾਓ। ਤੇ ਜਿਹੜਾ ਸੂਇਆ ਸਵਾਇਆ ਪਸ਼ੂ ਹੁੰਦਾ, ਆਪਦੇ ਦੋ ਟਾਈਮ ਚਾਰ ਟਾਈਮ ਚਵਾਈ ਕਰਕੇ ਲੈ ਜਾ ਕਰੋ, ਕਿਉਂਕਿ ਪੈਸੇ ਤੁਸੀਂ ਲਾਉਣੇ ਆ, ਸਮਝ ਨਾਲ ਤੁਸੀਂ ਆਪਦੀ ਨਾ ਪਸ਼ੂ ਲੈਣੇ ਆ। ਜਿਹੜੀ ਡਿਟੇਲ ਹੁੰਦੀ ਆ, ਜਿਵੇਂ ਮਾਲਕ ਵੀਰ ਦੱਸ ਦਿੰਦੇ ਉਵੇਂ ਵਪਾਰੀ ਦੱਸ ਦਿੰਦਾ, ਜਿਵੇਂ ਵਪਾਰੀ ਦੱਸ ਦਿੰਦੇ ਉਵੇਂ ਤੁਹਾਨੂੰ ਮੈਂ ਦੱਸ ਦਿੰਦਾ।
ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ। ਇਹਦੀ ਕੀ ਡਿਟੇਲ ਹੈ ਜੀ?
ਦੋ ਨੰਬਰ ਤੇ ਝੁੰਗੀ ਵਹਿੜ ਆ ਬਾਈ,
ਠੀਕ ਆ ਜੀ। ਕਿੰਨਵਾਂ ਸੂਆ ਜੀ?
ਸੂਆ ਦੂਜਾ, ਰੀਜਨਲ ਛੇ ਦੰਦ ਵਹਿੜ ਆ, ਸਿੰਘ ਸਿੰਘਾਂ ਦੀ ਝੁੰਗੀ ਆ, ਕਹਿੰਦੀ ਕੁਛ ਨੀ ਭਲਾ ਜੱਫੀ ਪਾਈ ਚੱਲ।
ਠੀਕ ਆ ਜੀ। ਜਾਣੀ ਸਿੰਘਾ ਸਿੰਘਾ ਤੋਂ ਝੁੰਗੀ ਆ, ਝੁੰਗੀ ਵੈਸੇ ਵੀ ਕਰਮ ਵਾਲੀ ਹੁੰਦੀ ਕਹਿੰਦੇ।
ਹਾਂ, ਇੱਕ ਹੋਰ ਗੱਲ ਆ, ਆਪਾਂ ਹੋਰ ਕਿਸੇ ਪਹੂ ਦਾ ਨਹੀਂ ਕਹਿੰਦੇ, ਇਹਦੀ ਅਠਾਰਾਂ ਕਿਲੋ ਦੀ ਗਾਰੰਟੀ ਹੋਊ, ਜੇ ਸੂਗੀ ਤਾਂ ਚਵਾ ਕੇ ਦੇਵਾਂਗੇ, ਜਾਂ ਕੋਈ ਸੌਦਾ ਕਰ ਲੈ ਦਸ ਹਜ਼ਾਰ ਰੁਪਈਆ ਪਾ ਦੇ ਤੇ ਅਠਾਰਾਂ ਕਿਲੋ ਚਵਾ ਕੇ ਦੇਵਾਂਗੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਦਿਨ ਕਿੰਨੇ ਲੈ ਜੂ ਬਾਈ?
ਦਿਨ ਹਜੇ ਸੱਤ ਪਏ ਆ। ਕਿਸੇ ਪਹੂ ਦੀ ਹੋਰ ਆਪਾਂ ਕੋਈ ਦੁੱਧ ਦੀ ਜਾਣੀ ਆਪਾਂ ਗਾਰੰਟੀ ਨਹੀਂ ਚੱਕਦੇ, ਜਿਹੜਾ ਦੱਸਿਆ ਉਹ ਦੱਸ ਦਿੰਦੇ ਆਪਾਂ, ਪਰ ਇਹਦੀ ਗਾਰੰਟੀ ਚੱਕਾਂਗੇ ਅਠਾਰਾਂ ਕਿਲੋ ਦੁੱਧ ਦੀ।
ਸਹੀ ਗੱਲ ਹੈ ਜੀ। ਸਹੀ ਗੱਲ ਹੈ। ਖਾਸ ਬੰਦੇ ਕੋਲੋਂ ਆਈ ਹੋਵੇ।
ਬੰਦੇ ਨਹੀਂ ਆਪਦੀ ਵੀ ਗਾਂ ਸਾਡੀ ਇਹ।
ਠੀਕ ਹੈ ਜੀ।
ਹਾਂ
ਤੋਰ ਕੇ ਦਿਖਾ ਦਿਓ ਜੀ। ਰੀਜਨਲ ਦੂਜਾ ਸੂਆ, ਮੂੰਹ ਤੋਂ ਛੇ ਦੰਦ ਆ। ਬਾਈ ਕਹਿੰਦਾ ਅਠਾਰਾਂ ਕਿਲੋ ਦੀ ਆਪਣੀ ਗਾਰੰਟੀ ਆ। ਬਾਕੀ ਝੁੰਗੀ ਆ, ਦੇਖ ਸਕਦੇ ਹੋ, ਸਿੰਗੀ ਆ ਕਰਮ ਵਾਲੀ ਮਾਰਦੀ ਭੋਰਾ ਨੀ, ਸੀਲ ਸਾਊ ਦਾ ਅੰਤ ਕੋਈ ਨੀ। ਹਵਾਨਾ ਬਹੁਤ ਸੋਹਣਾ ਤਿਆਰ ਕਰੀ ਬੈਠੀ ਆ। ਜੇ ਕਿਤੇ ਸਿੰਗ ਨਾ ਹੁੰਦੇ ਤਾਂ ਗਾਂ ਦਾ ਤੋੜ ਨਹੀਂ ਹੋਣਾ ਸੀਗਾ ਕੋਈ। ਹਵਾਨਾ ਨੇੜੇ ਤੋਂ ਚੈੱਕ ਕਰ ਲਓ। ਦਿਨ ਸੱਤ ਪਏ ਆ ਤੇ ਤਿਆਰੀ ਕਰਮ ਵਾਲੀ ਦੀ ਬੇਅੰਤ ਹੀ ਆ ਜੀ।
ਯਾਰ, ਇਹ ਉਹ ਥੋੜੋਂ ਵਹਿੜ ਆ ਯਾਰ, ਲੈ ਨਾ ਇਹ ਭਲਾ ਸਾਰਾ
ਸਹੀ ਗੱਲ ਆ। ਪਤਲੀ ਚਮੜੀ, ਵਾਲ ਢਿੱਲਾਂ ਪੂਰੀਆਂ ਹਵਾਨੇ 'ਚ, ਸੋਹਣਾ ਥਣ ਆ, ਗੈਪ ਤੇ ਆ, ਕੋਈ ਸ਼ਾਕ ਨਹੀਂ ਵਾਧੂ, ਸੀਲ ਸਾਊ ਦਾ ਅੰਤ ਕੋਈ ਨਹੀਂ, ਚਾਹੇ ਵਿਹੜੇ ਦੇ ਵਿਚਾਲੇ ਬਹਿ ਕੇ ਚੋ ਲਿਓ।
ਇਹਦਾ ਆਪਣਾ ਲੈ ਆ ਚੱਕ ਲੈ,
ਥਣਾਂ ਦੀ ਤੁਸੀਂ ਚੈੱਕ ਕਰਨੀ ਆ।
ਡੱਬੀ ਵਹਿੜ ਆ, ਝੁੰਗੀ ਆ
ਸੋਹਣੀ ਫੇਸ ਕੁਆਲਿਟੀ, ਮੂੰਹ ਤੋਂ ਛੇ ਦੰਦ ਜੀ।
ਨਾ ਸਿੰਗ ਬਣਾ ਕੇ ਇਹਨੇ ਇਹਨੇ ਰਹਿ ਜਾਣੇ ਦਾ ਕੋਈ ਪੰਗਾ ਨਹੀਂ ਲਿਆ, ਕੁਛ ਨਹੀਂ ਬਣੇ ਬਣਾਏ।
ਸਹੀ ਗੱਲ ਹੈ ਜੀ। ਜੇ ਹਾਂ ਬਣਾਉਣੇ ਹੋਣ ਤਾਂ ਛੋਟੇ ਰਹਿ ਜਾਣਗੇ। ਬਾਕੀ ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਦੇਖ ਸਕਦੇ ਹੋ ਤੁਸੀਂ। ਸੋਹਣੀ ਹਾਈਟ ਆ, ਥੋੜਾ ਜਾਤ 'ਚ ਹੀ ਪੈਂਦੀ ਹੈ ਨਾ ਬਾਈ ਇਹ।
ਪੂਰੀ ਜਾਤ ਵਾਲੀ ਵਹਿੜ ਆ ਬਾਈ।
ਮੁੱਲ ਬਾਈ ਇਹਦਾ ਜਾਇਜ਼ ਇਹ ਵੀ ਪੰਤਾਲੀ ਹਜ਼ਾਰ ਦੀ, ਜੇ ਜੋੜਾ ਲੈ ਲਓ ਪੰਤਾਲੀ ਪੰਤਾਲੀ ਵਾਲੀਆਂ ਦਾ।
ਪੰਤਾਲੀ ਹਜ਼ਾਰ ਦੀ ਦੇ ਦਾਂਗੇ। ਹਾਂਜੀ, ਮਾਨ ਤਾਨ ਕਰ ਦਾਂਗੇ ਹਜ਼ਾਰ ਹਜ਼ਾਰ ਬਾਈ।
ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਜੀ। ਇੱਕ ਨੰਬਰ ਵਾਲੀ ਦਾ ਵੀ ਪੰਤਾਲੀ ਹਜ਼ਾਰ ਆ, ਦੋ ਨੰਬਰ ਵਾਲੀ ਦਾ ਵੀ ਪੰਤਾਲੀ ਹਜ਼ਾਰ ਆ। ਜੇ ਕੋਈ ਜੋੜਾ ਇਕੱਠਾ ਲੈ ਲੂਗਾ ਵੇਚਣ ਵਾਸਤੇ ਤਾਂ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲੂਗਾ, ਬਾਈ ਨਾਲ ਕਨੈਕਟ ਕਰ ਲਿਓ ਜੀ।
ਜਾਂ ਬੇਚਿੰਤ ਹੋ ਗਿਆ ਗਾਂ ਕੋਈ ਵੀ ਭੈਣ ਭਰਾ ਲੈ ਜਾਏ, ਸਾਰੇ ਪਾਸੋਂ ਗਾਰੰਟੀ ਹੈ ਜੀ।
ਜਿੱਥੇ ਮਰਜ਼ੀ ਸਿੰਗ ਦਿਖਾਏ ਨਹੀਂ ਕਹਿੰਦੇ, ਜਿੱਥੇ ਭਾਵੇਂ ਜੱਫੀ ਪਾ ਲਿਆ ਸਿੰਘਾਂ ਨੂੰ, ਜਿੱਥੇ ਮਰਜ਼ੀ ਹੱਥ ਲਾਵੇ ਲੇਵੇ ਨੂੰ ਕਿਤੇ ਵੀ।
ਠੀਕ ਹੈ ਜੀ। ਸਹੀ ਗੱਲ ਹੈ। ਸਹੀ ਗੱਲ। ਸੀਲ ਸਾਊ ਕਰਮ ਵਾਲੀ ਪੂਰੀ ਆ।
ਹਾਂ।
ਤਿੰਨ ਨੰਬਰ ਬਾਈ।
ਇਹਨਾਂ ਪਰ ਡੱਬੀਆਂ ਵਹਿੜਾਂ ਵਿਖਾਉਣੇ ਬਈ ਹੁਣ।
ਠੀਕ ਆ ਜੀ। ਹੁਣ ਡੱਬੀਆਂ ਦਿਖਾ ਦਿੰਨੇ ਆ ਤੁਹਾਨੂੰ, ਸੂਈ ਵੀ ਐਂਡ ਤੇ ਦਿਖਾ ਦਾਂਗੇ ਜਮਾ ਬਾਈ। ਇਹ ਕਿੰਨਵਾਂ ਸੂਆ ਜੀ? ਕਿੰਨਵਾਂ ਸੂਆ ਬਾਈ ਇਹ?
ਦੂਆ ਸੂਆ ਵੱਛੀ ਹੈ ਤਾਂ ਬਾਈ ਹਜੇ।
ਠੀਕ ਆ ਜੀ। ਬਹੁਤ ਸੋਹਣੀ ਵੱਛੀ, ਝਾਂਜਰਾਂ ਝੁੰਜਰਾਂ ਪਾਈਆਂ, ਬਾਕੀ ਫੇਸ ਕੁਆਲਿਟੀ ਵੀ ਸੋਹਣੀ ਆ, ਬਰੀਡ ਵਾਈਜ਼ ਦੇ ਪੱਖ ਤੋਂ ਚੰਗੀ ਆ।
ਇਹਦਾ ਇਹਦਾ ਵਹਿੜ ਹਜੇ ਚੌਕ ਦੇ ਦੰਦ ਜਾਨੀ ਛੱਟ ਕੇ ਛੱਕ ਦੇ ਚੱਕਦੀ ਹੈ।
ਠੀਕ ਆ ਜੀ। ਛੱਗ ਦੇ ਦੰਦ ਚੱਕਦੀ ਆ।
ਹਾਂ, ਚੌ ਚੌਗੀ ਮੰਨ ਲੈ, ਛਿੱਗੀ ਮੰਨ ਲੈ, ਜਿਹੜਾ ਕੋਈ ਮਰਜ਼ੀ ਮੰਨ ਲੈ ਭਲਾ।
ਠੀਕ ਹੈ ਜੀ। ਰੀਜਨਲ ਦੂਜਾ ਸੂਆ ਤੇ ਤਿਆਰੀ ਬਹੁਤ ਚੰਗੀ ਆ। ਕਿੰਨਾ ਕੁ ਪਾਜੂ ਬਾਈ?
ਦੁੱਧ ਬਈ ਨਾਰਮਲ ਜਾਂ ਅਠਾਰਾਂ ਉੱਨੀ ਕਿਲੋ ਪਹਿਲੇ ਸੂਏ ਦਿੱਤਾ ਹੋਇਆ ਇਹਨੇ।
ਠੀਕ ਆ ਜੀ। ਬਸ ਥੋੜੀ ਨਵਾਉਣ ਧਵਾਉਣ ਵਾਲੀ ਆ, ਕਿਉਂਕਿ ਅੱਜ ਵੀ ਮੌਸਮ ਠੰਡ ਦਾ ਹੀ ਸੀਗਾ ਤੇ ਜੇ ਕਿਤੇ ਨਵਾਈ ਧਵਾਈ ਹੁੰਦੀ ਤਾਂ ਅੰਤ ਕੋਈ ਹੋਣਾ ਸੀ।
ਲੇਵਾ ਵੇਖ ਬਾਈ ਵੱਛੀ ਦਾ, ਲੇਵਾ ਵੇਖ ਵੱਛੀ ਕੀ ਚੀਜ਼ ਆ।
ਚੈੱਕ ਕਰ ਲਓ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਨਿਖੜਵੇਂ, ਇੱਕੋ ਸਾਈਜ਼ ਦੇ, ਹੱਥੀ ਚਵਾਈ ਵਾਲੇ। ਹਵਾਨੇ ਦੀ ਧੱਕ ਅੱਗੇ ਨੂੰ ਵੀ ਬਹੁਤ ਆ ਤੇ ਬੈਕ ਨੂੰ ਵੀ ਬਹੁਤ ਆ।
ਲੇਵੇ ਲੇਵਾ ਵੇਖ ਬਾਈ ਕਿਵੇਂ ਨਾੜਾਂ ਨਾਲ ਭਰਿਆ ਵਾ।
ਬਰੀਕ ਬਰੀਕ ਵੇਂਜ ਚੈੱਕ ਕਰ ਲਓ ਹਵਾਨੇ ਤੇ। ਬਾਕੀ ਬਾਈ ਸੀਲ ਸਾਊ ਪੂਰੀ ਆ ਜੀ।
ਲੈ ਯਾਰ
ਕਿੰਨੇ ਦਿਨ ਲੈ ਜੂ ਬਾਈ ਹਜੇ?
ਇਹ ਚੀਪਾ ਬਹੁਤ ਸੋਹਣਾ ਆਉਂਦਾ, ਸ਼ਹਿਦ ਵਰਗਾ ਆਉਂਦਾ ਚਾਰੇ ਥਣਾਂ ਜਮਾਂ ਲੈ
ਹਜੇ ਤਾਂ ਬਾਈ ਫਿਰ ਖੁੱਲਾ ਹੀ ਲੈ ਜੂਗਾ ਨਾ ਹਫਤਾ।
ਜਮਾਂ ਸ਼ਹਿਦ ਆਊਗਾ।
ਠੀਕ ਹੈ ਜੀ, ਖੁੱਲਾ ਹੀ ਲੈ ਜੂ ਹਜੇ ਹਫਤਾ।
ਹਾਂਜੀ ਹਾਂ ਤਾਂ ਸੋਹਣੀ ਬਹੁਤ ਆ ਵੈੜ ਬਾਈ।
ਠੀਕ ਹੈ ਜੀ। ਫੇਸ ਕੁਆਲਿਟੀ ਵੀ ਚੰਗੀ ਆ, ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਚੰਗੀ ਸੇਵਾ ਵਾਲੇ ਘਰੋਂ ਆਈ ਵੀ ਆ। ਬਾਕੀ ਜਿਹੜਾ ਮਾਲਕਾਂ ਨੇ ਦੁੱਧ ਦੱਸਿਆ ਉਹ ਅਠਾਰਾਂ ਕਿੱਲੋ ਆ। ਜਿਹੜਾ ਤੁਹਾਡੇ ਘਰੇ ਦੁੱਧ ਹੋਣਾ ਉਹ ਤੁਹਾਡੀ ਸੇਵਾ ਦਾ, ਜੇ ਚਾਹੇ ਸੇਵਾ ਫੁੱਲ ਹੋਈ ਤਾਂ ਵੱਧ ਵੀ ਲੈ ਲਓਗੇ। ਬਾਕੀ ਜਾਤ ਬਰੀਡ ਦੇ ਪੱਖ ਤੋਂ ਆ, ਇਹਨਾਂ ਨੂੰ ਤਾਂ ਕਰਮ ਵਾਲੀ ਨੂੰ ਜਿੰਨਾ ਪਾ ਲਓ ਓਨਾ ਹੀ ਲੈ ਲਓ ਦੁੱਧ। ਮੇਨ ਗੱਲ ਆ ਥਣਾਂ ਦੀਆਂ ਬਾਈ ਸਾਰੀਆਂ ਹੀ ਓਕੇ ਆ ਜੀ।
ਬਾਈ ਯਾਰ ਥਣਾਂ ਦਾ ਵੀਰੇ ਆਪਾਂ ਯਾਰ ਖਿੱਚ ਕੇ ਫੁੱਲ ਤਸੱਲੀ ਨਾਲ ਲੈ ਕੇ ਆਉਣੇ ਆ।
ਠੀਕ ਆ ਜੀ, ਅਗਲਾ ਆਪਦੀ ਤਸੱਲੀ ਕਰਕੇ ਲੈ ਜੇ।
ਹਾਂਜੀ
ਇਹਦਾ ਮੁੱਲ ਬਾਈ?
ਇਹ ਵੀਰੇ ਵੱਛੀ ਦਾ ਮੁੱਲ ਤਾਂ ਆਪਣਾ ਪੈਂਹਠ ਹਜ਼ਾਰ ਕਰਾ ਲਾ ਤਾਂ ਵੀ ਕੋਈ ਚੱਕਰ ਨੀਗਾ, ਪਰ ਜਿਹੜਾ ਲੈਣ ਦੇਣ ਵਾਲਾ ਮੁੱਲ ਹੋਊਗਾ ਜਮਾਂ ਬਵੰਜਾ ਹਜ਼ਾਰ ਦੀ ਵੱਛੀ ਦੇਵਾਂਗੇ।
ਹਾਂਜੀ, ਠੀਕ ਹੈ, ਠੀਕ ਆ ਜੀ।
ਹਾਂ ਪਰ ਬਵੰਜਾ ਹਜ਼ਾਰ ਚ ਆਪਾਂ ਕੋਈ ਦੇ ਨਹੀਂ ਸਕਦਾ, ਆਪਾਂ ਗਾਰੰਟੀ ਲੈ ਕੇ ਦਿੰਦੇ ਆ।
ਬਾਈ ਬਸ ਕੱਚੀ ਆ ਬਾਈ, ਜਿੱਦੇ ਤਿਆਰ ਹੋ ਗਈ ਉਹਦੇ ਤਾਂ ਅੰਤ ਹੀ ਨਹੀਂ ਹੋਣਾ ਕੋਈ ਵੱਛੀ ਦਾ।
ਹਾਂ ਵੱਡੀ ਵੱਛੀ ਆ ਕਿਹੜਾ ਛੋਟੀ ਆ।
ਬਵੰਜਾ ਹਜ਼ਾਰ ਰੁਪਈਆ ਬਾਈ ਅੱਜ ਦਾ ਮੁੱਲ ਕਰਦੇ ਆ, ਕੱਲੀ ਛੋੜ ਹੀ ਹੋਊਗੀ, ਜਿੱਦੇ ਤਿਆਰ ਹੋਊਗੀ ਉਹਦੇ ਮੁੱਲ ਹੋਰ ਹੋਊਗਾ ਜੀ।
ਕੱਦ ਵੀ ਮਾੜਾ ਦੂਰੋਂ ਵਿਖਾ ਦੇ ਖੜ ਕੇ ਬਈ, ਕੱਦ ਵੀ ਆਏ ਨੇ ਵੀ ਛੋਟੀ ਜਿਹੀ ਆ ਵੀ ਡੱਡ ਜੀ ਆ।
ਫੁੱਲ ਵਜਨ ਵਾਲੀ ਹੈ ਜੀ ਤੇ ਕੱਦ ਕਾਠ ਵਾਲੀ ਆ।
ਲੈ ਹੂੰ
ਮੇਨ ਗੱਲ ਆ ਰਾਜੀ ਰੂਜੀ ਪੂਰੀ ਆ ਜੀ, ਚੌੜਾ ਪਿੱਠ ਪੁੜਾ, ਬਰੀਡ ਵਾਈਜ਼ ਚੰਗੀ ਆ। ਚਾਰ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਦੂਆ ਸੂਆ ਵੱਛੀ ਆ ਬਈ।
ਠੀਕ ਹੈ ਜੀ, ਸੋਹਣੀ ਫੇਸ ਕੁਆਲਿਟੀ ਚੈੱਕ ਕਰ ਲਓ ਜੀ, ਛੋਟਾ ਜਿਹਾ ਮੂੰਹ, ਛੋਟਾ ਜਿਹਾ ਕੰਨ, ਰਾਜੀ ਰੂਜੀ ਇਹ ਵੀ ਫੁੱਲ ਹੀ ਆ। ਦਿਨ ਕਿੰਨੇ ਲੈ ਜੂ ਬਾਈ ਇਹ?
ਦਿਨ ਹਜੇ ਸੱਤ ਪਏ ਵੀਰ।
ਕਿੰਨਾ ਪਾਜੂ ਦੁੱਧ ਜੀ?
ਦੁੱਧ ਬਈ ਵੀਹ ਲੀਟਰ ਦਾ ਤਾਪ ਲੂਣ ਦਾ, ਜਾਨੀ ਵੀ ਜਿਹੜਾ ਆਪਾਂ ਖਾਸ ਬੰਦਿਆਂ ਤੋਂ ਲਈ ਵੀ ਆ।
ਠੀਕ ਹੈ ਜੀ। ਥਣ ਇਹਦਾ ਵੀ ਚੰਗਾ, ਕੋਈ ਫੋਟ ਛਾਂਗ ਨਹੀਂ, ਚਾਰ ਹੀ ਥਣ ਆ, ਉਹ ਵੀ ਗੈਪ ਤੇ ਲੱਗੇ ਆ। ਝੋਲ ਹਵਾਨੇ 'ਚ ਬਹੁਤ ਆ, ਕਲਰ ਬਹੁਤ ਚੰਗਾ, ਸਹੀ ਗੱਲ ਆ ਜੀ।
ਕਲਰ ਬਹੁਤ ਚੰਗਾ ਵੈੜ ਦਾ,
ਵਜਨ ਵਾਲੀ ਆ, ਕੱਦ ਵਾਲੀ ਆ। ਸਤਾਰਾਂ ਅਠਾਰਾਂ ਕਿੱਲੋ ਦੁੱਧ ਕੋਈ ਬਾਹਲਾ ਵੀ ਨਹੀਂ, ਬਾਕੀ ਦੁੱਧ ਸੇਵਾ ਦਾ ਹੁੰਦਾ ਗਾ। ਥਣਾਂ ਦੇ ਪਾਸੋਂ ਓਕੇ ਹੋਊਗੀ, ਸੀਲ ਸਾਊ ਕਰਮ ਵਾਲੀ ਆ। ਬਾਕੀ ਜਿਹੜੇ ਹਿਸਾਬ ਨਾਲ ਵਜਨ ਕੱਦ ਕਾਠ ਆ ਤਾਂ ਆਰਾਮ ਨਾਲ ਹੀ ਦੇ ਦੂ ਨੋਰਮਲ ਸੇਵਾ ਤੇ। ਦੂਜਾ ਓਰੀਜਨਲ ਦੂਜਾ ਸੂਆ, ਠੀਕ ਆ।
ਰੀਜਨਲ ਦੂਜਾ ਸੂਆ।
ਇਹਦਾ ਮੁੱਲ ਬਾਈ?
ਇਹ ਵੀਰੇ ਮੁੱਲ ਕੁਛ ਕਰਾ ਲਾ ਪੰਜਾਹ ਪੰਜ ਸੌ ਦੀ ਹਾਂ ਨਹੀਂ ਹੋਣੀ ਇਹਦੀ ਬਸ।
ਠੀਕ ਆ ਜੀ। ਮੁੱਲ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਪੰਜਾਹ ਪੰਜ ਸੌ ਦੀ ਹਾਂ ਨਾ ਏ, ਕੱਲੀ ਛੋੜ ਹੀ ਹੋਣੀ ਆ ਉਹਦੇ ਚੋਂ। ਫਿਕਸ ਜਿਹੇ ਮੁੱਲ ਹੁੰਦੇ ਬਾਈ ਦੇ, ਮਗਰਲੀਆਂ ਵੀਡੀਓ 'ਚ ਵੀ ਤੁਸੀਂ ਦੇਖੀਆਂ ਹੀ ਸੀਗੀਆਂ, ਪਰ ਚੀਜ਼ਾਂ ਚੰਗੀਆਂ ਹੁੰਦੀਆਂ ਹੈਗੀਆਂ, ਜਿਹੜੇ ਹਿਸਾਬ ਨਾਲ ਪਸ਼ੂ ਆ ਉਸ ਹਿਸਾਬ ਨਾਲ ਮੁੱਲ ਹੋ ਜਾਂਦਾ। ਬਾਕੀ ਤਸੱਲੀ ਤੁਸੀਂ ਕਰਨੀ ਆ, ਆ ਕੇ ਤਸੱਲੀ ਕਰਕੇ ਲਿਜਾ ਸਕਦੇ ਆ। ਹਵਾਨੇ 'ਚ ਝੋਲ ਚੈੱਕ ਕਰ ਲਓ, ਜਿੱਦੇ ਕਰਮ ਵਾਲੀ ਤਿਆਰ ਹੋਈ ਉਹਦੇ ਪੂਰਾ ਟੌਪ ਦਾ ਹਵਾਨਾ ਹੋਊਗਾ ਤੇ ਭਲਵਾਨਾਂ ਵਾਲੀ ਤੋਰ ਤੁਰੂਗੀ।
ਪੰਜ ਨੰਬਰ ਬਾਈ, ਇਹਦੀ ਕੀ ਡਿਟੇਲ ਹੈ?
ਵੱਡੀ ਇਹ ਵੱਡੀ ਵਹਿੜ ਆ ਬਈ,
ਕ੍ਰੋਸ ਚ ਪੈਂਦੀ ਆ, ਕੱਦ ਇਹਨਾਂ ਨਾਲੋਂ ਗੱਠ ਡੂਢ ਗੱਠ ਉੱਚਾ ਹੀ ਆ।
ਇਹਦਾ ਪੂਰੀ ਡਬਲ ਵਹਿੜ ਆ।
ਕਿੰਨਾ ਪਾਜੂ ਬਾਈ ਦੁੱਧ?
ਦੁੱਧ ਵੀ ਵੀਹ ਬਾਈ ਕਿਲੋ ਤੋਂ ਬਾਹਰ ਹੀ ਜਾਣਾ ਇਹਨੇ ਵੀਹ ਤੋਂ।
ਬਾਹਰ ਸਹੀ ਗੱਲ ਆ ਜੀ, ਕਿਉਂਕਿ ਕੱਦ ਕਾਠ ਤੇ ਵਜਨ ਵਾਲੀ ਆ, ਬਾਈ ਦੇ ਮੋਢੇ ਤੇ ਕਰਾਉਂਦੀ ਆ। ਐਚ ਐਫ ਦੇ ਮੁਕਾਬਲੇ ਵੀ ਗੱਠ ਡੂਢ ਗੁੱਠ ਉੱਚੀ ਆ। ਥਣਾਂ ਦੀ ਸਾਫ ਆ, ਮੇਨ ਗੱਲ ਆ, ਗੈਪ ਤੇ ਥਣ ਨਿਖੜਵੇਂ, ਤਿਆਰੀ ਬਹੁਤ ਚੰਗੀ ਆ। ਦਿਨ ਕਿੰਨੇ ਪਾਜੂ ਬਾਈ?
ਦਿਨ ਬਈ ਹਜੇ ਸੱਤ ਅੱਠ ਨਹੀਂ ਨਾਲ ਪਏ ਆ।
ਠੀਕ ਆ ਜੀ,
ਇਹ ਗਵਾਂਢ ਪਿੰਡ ਰਣੀਏ ਤੋਂ ਲਈ ਵੀ ਆ ਵਹਿੜ ਬਈ।
ਠੀਕ ਆ। ਰਣੀਏ ਤੋਂ ਬਾਈ ਕਹਿੰਦਾ ਬਾਈ ਦਾ ਗਵਾਂਢ ਪਿੰਡ ਆ, ਉੱਥੋਂ ਲਈ ਆ।
ਹਾਂਜੀ,
ਵਜਨ ਵੀ ਚੰਗਾ, ਕੱਦ ਕਾਠ ਵੀ, ਬਾਕੀ ਗਰਮੀ ਰਹਿਤ ਗਾਂ ਏ, ਫੈਟ ਵੀ ਚੰਗੀ ਆਊ ਤੇ ਦੁੱਧ ਵੀ ਕਰਮ ਵਾਲੀ ਚੰਗੀ ਪਾਊ, ਕਿਉਂਕਿ ਕੱਦ ਕਾਠ ਬਹੁਤ ਵਧੀਆ, ਪਲੀ ਪੁਲੀ ਵੀ ਚੰਗੀ ਆ, ਬਾਕੀ ਸੇਵਾ ਦੇ ਸਿਰ ਤੇ ਆ। ਆਪਾਂ ਤੁਹਾਨੂੰ ਦੂਰੋਂ ਕਰਕੇ ਥੋੜਾ ਜਿਹਾ ਦਿਖਾ ਦਿੰਨੇ ਆ। ਕੱਦ ਹਾਈਟ ਚੈੱਕ ਕਰੋ ਜੀ, ਗਾਂ ਦੀ ਹਾਈਟ ਪੂਰੀ ਸਾਰੀ ਕਵਰ ਕਰ ਲਈ ਆ, ਫੁੱਲ ਹਾਈਟ ਦੀ ਆ, ਥਣ ਟੌਪ ਦਾ। ਇਹਦਾ ਮੁੱਲ ਬਈ?
ਇਹ ਵੀਰੇ ਛਪੰਜਾ ਹਜ਼ਾਰ ਦੀ ਹਾਂ ਨਾ ਦੇਵਾਂਗੇ, ਮੁੱਲ ਨਹੀਂ, ਮੁੱਲ ਭਲਾ ਪੈਂਹਠ ਹਜ਼ਾਰ ਕਰਾ, ਜਦੋਂ ਆਪਾਂ ਲਈ ਬਹੱਤਰ ਮੰਗਦੇ ਸੀ, ਪਰ ਆਪਣਾ ਉਹ ਕੰਮ ਨਹੀਂ ਵੀ ਮੁੱਲ ਰੇਟ ਜਾਇਜ਼ ਹੀ ਹੋਣਾ ਜਮਾਂ।
ਠੀਕ ਆ ਜੀ,
ਹਾਂ,
ਠੀਕ ਆ ਜੀ। ਬਾਈ ਕਹਿੰਦਾ ਇਹਦਾ ਛਪੰਜਾ ਹਜ਼ਾਰ ਰੁਪਏ ਦੀ ਹਾਂ ਨਾ ਏ, ਕੱਲੇ ਛੋੜ ਹੀ ਹੋਣੇ ਆ। ਆਪਣੇ ਰੇਟ ਬਾਈ ਕਹਿੰਦਾ ਫਿਕਸ ਹੀ ਹੁੰਦੇ ਆ, ਬਸ ਆਏ ਗਏ ਦਾ ਮਾਨਤਾ ਨਹੀਂ ਕੀਤਾ ਜਾਂਦਾ, ਕਿਉਂਕਿ ਜਿਹੜਾ ਵੀਰ ਦੂਰੋਂ ਚੱਲ ਕੇ ਆ ਗਿਆ ਫਿਰ ਥੋੜਾ ਮੋਟਾ ਤਾਂ ਕਰਨਾ ਹੀ ਪੈਂਦਾ ਗਾ। ਥਣਾਂ ਦੀ ਐਂਡ ਆ ਜੀ, ਪੂਰਾ ਸੋਹਣਾ ਥਣ, ਹੱਥੀ ਚਵਾਈ ਵਾਲਾ, ਗੈਪ ਤੇ ਲੱਗਿਆ, ਕੋਈ ਜੁੜਦਾ ਭਿੜਦਾ ਨਹੀਂ।
ਪਰ ਆਪਾਂ ਇਹ ਗੱਲ ਕਹਿੰਦੇ ਕੋਈ ਭੈਣ ਭਰਾ ਦੂਰੋਂ ਨੇੜੇ ਆਊ ਚੱਲ ਕੇ, ਐਂ ਨਾ ਵੀ ਗਾਂਗਾ ਇੱਥੇ ਆ ਕੇ ਪਸੰਦ ਨਾ ਆਉਣਗੀਆਂ, ਵੀ ਕੱਦ ਤੇ ਛੋਟਾ ਕਹਿ ਦੂ ਜਾਂ ਕੋਈ ਉਹੋ ਜਿਹੀ ਗੱਲ ਹੋਊ।
ਹਾਂਜੀ ਠੀਕ, ਜਿੰਨਾ ਆਪਾਂ ਜਾਣੀ ਨਾਰਮਲ ਦੱਸਿਆ ਵੀਡੀਓ 'ਚ ਓਨਾ ਹੀ ਆਏ ਤੋਂ ਨਿਕਲੂਗਾ, ਇਹ ਨਹੀਂ।
ਸਾਰੀਆਂ ਬਹਿਣਾ ਅੱਜ ਕੱਦ ਵੱਡੇ ਦੀਆਂ ਹੀ ਆ, ਭਾਅ ਵੀ ਅੱਜ ਬਈ ਚੰਗਾ ਹੀ ਆ, ਪਹਿਲਾਂ ਸੀਗੀਆਂ ਛੋਟੇ ਭਾਅ ਦੀਆਂ, ਆਪਾਂ ਆਪ ਹੀ ਵਿਖਾ ਦੀਆਂ।
ਸਹੀ ਗੱਲ ਹੈ ਜੀ।
ਹਾਂ, ਆਹ ਟੌਪ ਦੀ ਬਰੀਡ ਆ ਗਈ।
ਅੱਗੇ ਜੀ ਛੇ ਨੰਬਰ,
ਇਹ ਜਰਸੀ ਤੇ ਸਾਹੀਵਾਲ ਦਾ ਮਿਕਸ ਆ, ਚਾਰ ਦੰਦ ਵੱਛੀ ਮੂੰਹ ਤੋਂ, ਦੂਆ ਸੂਆ,
ਮੂੰਹ ਤੋਂ ਚਾਰ ਦੰਦ ਦਾ, ਸਕਿਨ ਦੀ ਸ਼ਾਈਨਿੰਗ ਚੈੱਕ ਕਰ ਲਓ ਵੱਛੀ ਦੀ, ਵੱਛੀ ਖੜੀ ਵੀ ਸੋਹਣੀ ਲੱਗਦੀ ਹੈ। ਦਿਨ ਕਿੰਨੇ ਪਾਜੂ ਬਾਈ?
ਦਿਨ ਸੱਤ ਪਏ ਵੀਰ ਹਜੇ ਨੈਟ ਆ।
ਕਿੰਨਾ ਪਾਜੂ ਦੁੱਧ?
ਦੁੱਧ ਬਈ ਇਹਨੇ ਅਠਾਰਾਂ ਤੋਂ ਵੀਹ ਦੇ ਵਿੱਚ ਵਿੱਚ ਚਵਾਊਗੀ ਨਾਰਮਲ ਜਾ।
ਠੀਕ ਹੈ ਜੀ, ਹਾਈਟ ਚੈੱਕ ਕਰ ਲਓ, ਬੋਡੀ ਸਟਰਕਚਰ ਚੈੱਕ ਕਰ ਲਓ, ਹਵਾਨੇ ਦਾ ਕਰਮ ਵਾਲੀ ਦਾ ਅੰਤ ਹੀ ਕੋਈ ਨਹੀਂ, ਹਵਾਨੇ ਦਾ ਅੰਤ ਕੋਈ ਨਹੀਂ।
ਯਾਰ ਕਿਸੇ ਪਾਸਿਓਂ ਹੱਥ ਧਰਾ ਹੈ ਨਹੀਂ ਕਿਸੇ ਪਾਸਿਓਂ ਵੀ।
ਥਣ ਬਹੁਤ ਚੰਗਾ ਲੱਗਿਆ ਵਾ, ਗੈਪ ਤੇ ਨਿਖੜਵਾ, ਬਾਕੀ ਕਰਮ ਵਾਲੀ ਦੁੱਧ ਫੈਟ ਵਾਲੇ ਤਾਂ ਨਜ਼ਾਰੇ ਦੇ ਦੂਗੀ।
ਵਿਖਾ ਬਾਈ,
ਨਵਾਂ ਹਾਣਾ, ਮੂੰਹ ਤੋਂ ਚਾਰ ਦੰਦ ਆ, ਆ ਕੇ ਚਾਹੇ ਚੈੱਕ ਕਰ ਲਿਓ।
ਮਾਲ ਬਹੁਤ ਵੇਚਤਾ ਬਈ, ਪਤਾ ਨਹੀਂ ਕਿੰਨਾ ਕੁ ਵੇਚਤਾ ਮਹਾਰਾਜ ਦੀ ਕਿਰਪਾ ਨਾਲ, ਪਰ ਵੱਛੀ ਇਹੋ ਜਿਹੀ ਕੀ ਕਹਿਣਾ ਕਿਤੇ ਆਈ ਹੋਵੇ, ਕਿਤੇ ਹੀ ਆਈ ਹੋਵੇ।
ਨਗੀਨਾ ਹੀ ਹੈ, ਸਹੀ ਗੱਲ ਹੈ ਜੀ। ਸਾਹੀਵਾਲ ਚ ਕ੍ਰਾਸ ਹੋਣ ਦਾ ਫਾਇਦਾ ਇਹ ਹੁੰਦਾ, ਫੈਟ ਬਾਈ ਹੋਰ ਵੀ ਪਲੱਸ ਹੋ ਜਾਣੀ ਹੈ ਜੇ ਜਰਸੀ ਦੀ।
ਇਹ ਇਹ ਜਰਸੀ ਵੱਧ ਆ, ਜਰਸੀ ਜਿਹਨੀ ਸੱਠ ਬਾਹਠ ਪਰਸੈਂਟ ਰੱਖ ਲਓ।
ਹਾਂ, ਜਾਣੀ ਪੰਜ ਸਾਢੇ ਪੰਜ ਫੈਟ ਤਾਂ ਕਿਤੇ ਬਾਈ ਇਹਦੀ ਗਈ ਨਹੀਂ।
ਹਾਂ, ਸੀਲ ਬਾਹਲੀ ਆ ਵੱਛੀ ਯਾਰ।
ਪੰਜ ਪੰਜ ਸਾਢੇ ਪੰਜ ਤਾਂ ਆ ਹੀ ਜਾਂਦੀ ਆ ਨਾਰਮਲੀ, ਤੇ ਐਚ ਐਫ ਦੇ ਮੁਕਾਬਲੇ ਚੰਗੀ ਆ ਜੇ ਕਰਮ ਵਾਲੀ ਦੇਗੀ।
ਤੂੰ ਐਚ ਐਫ ਦੇ ਮੁਕਾਬਲੇ ਕੱਦ ਵੀ ਵਿਖਾ ਮਾੜਾ ਜਿਹਾ।
ਸਹੀ ਗੱਲ ਆ ਜੀ, ਐਚ ਐਫ ਦੇ ਬਰੋਬਰ ਹੀ ਆ ਬਾਈ ਕੱਦ, ਤੇ ਬਾਡੀ ਸਟਰਕਚਰ ਦੇਖ ਲਓ, ਗੋਲ ਮਟੋਲ ਆ, ਸੋਹਣਾ, ਕੋਈ ਆਏ ਨੀਗਾ।
ਹਾਂ
ਬਾਕੀ ਸੇਵਾ ਵਾਲੇ ਘਰੋਂ ਆਈ ਵੀ ਆ, ਕੋਈ ਲਿੱਸੀ ਫਿੱਕੀ ਨੀ ਗੀ, ਚੰਗਾ ਵਜਨ ਵਾਲੀ ਆ, ਚੰਗੇ ਕੱਦ ਕਾਠ ਵਾਲੀ ਆ, ਤੇ ਤਿਆਰੀ ਵੀ ਕਰਮ ਵਾਲੀ ਦੀ ਚੰਗੀ ਆ, ਸੋਹਣਾ ਗੱਟ ਵਾਲਾ ਹਵਾਨਾ ਤਿਆਰ ਕਰੂਗੀ।
ਵੱਛੀ ਦਾ ਯਾਰ ਕੋਈ ਅੰਤ ਹੀ ਨਹੀਂ ਬਾਈ ਯਾਰ ਕੋਈ। ਲੈ
ਜਿਹਦੇ ਤਿਆਰ ਹੋਊਗੀ ਉਹਦੇ ਬਈ ਗੱਲਾਂ ਕਰਾਊਗੀ ਵੱਛੀ। ਇਹਦਾ ਮੁੱਲ ਬਾਈ?
ਪਰ ਗੱਲਾਂ ਵੱਛੀ ਅੱਜ ਹੀ ਕਰਾਉਂਦੀ ਬਈ, ਅੱਜ ਹੀ ਜਿਹਦੇ ਸਮਝ ਚ ਆਊ ਅੱਜ ਹੀ ਵੱਛੀ ਮੰਗੂ।
ਸਹੀ ਗੱਲ ਹੈ ਜੀ। ਕੀ ਮੁੱਲ ਆ ਬਾਈ ਇਹਦਾ?
ਮੁੱਲ ਕਰਾਉਣਾ ਵੀਰੇ ਦਾ ਬਾਹਠ ਹਜ਼ਾਰ ਕਰਦੇ ਆ, ਯਾਨੀ ਹਾਂ ਨਾ ਚੁਰੰਜਾ ਦੀ ਵੱਛੀ ਦੇਵਾਂਗੇ।
ਠੀਕ ਹੈ, ਠੀਕ ਹੈ ਜੀ। ਚੁਰੰਜਾ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਵੱਛੀ ਦੇ ਦਾਂਗੇ, ਇਕੱਲੀ ਛੋੜ ਹੀ ਹੋਊਗੀ, ਵੱਛੀ ਚੰਗੀ ਆ, ਦੁੱਧ ਪੀਣ ਵਾਸਤੇ ਕੋਈ ਮਾੜੀ ਵੀ ਨਹੀਂ। ਬਾਕੀ ਘਰੇ ਖੜੀ ਵੀ ਬਾਈ ਸੋਹਣੀ ਲੱਗੂਗੀ, ਚੰਗੇ ਧਲਿਆਰੇ ਧਲੂਰੇ ਪਟੇ ਪੁਟੇ ਪਾਏ ਹੁਣ, ਬਾਈ ਤਾਂ ਪਾਉਂਦਾ ਹੀ ਨਹੀਂ ਪਟੇ ਪੁਟੇ, ਜਿਵੇਂ ਆਉਂਦੀਆਂ ਉਵੇਂ ਹੀ ਦੇ ਦਿੰਦਾ ਗਾ। ਬਾਕੀ ਮਾਨ ਤਾਨ ਇਹਦੇ ਚੋਂ ਹੋ ਜਾਊਗਾ ਜੀ।
ਕੋਈ ਪੜਿਆਂ ਦਾ ਨਹੀਂ ਚੱਕਰ ਹੁੰਦਾ, ਜਿਹੜੀ ਚੀਜ਼ ਆ ਗਈ ਆਪਾਂ ਤੋਂ ਉਵੇਂ ਆਪਣੇ ਸੰਗਲ ਆ ਗਿਆ ਆਪਾਂ ਸੰਗਲ ਹੀ ਦਿੰਦੇ ਆ।
ਠੀਕ ਆ ਜੀ।
ਹਾਂ
ਸੱਤ ਨੰਬਰ ਜੀ।
ਹੁਣ ਇਹਦੇ ਲਈ ਅਗਲੇ ਨੇ ਪਾ ਕੇ ਦਿੱਤੇ ਆ ਤੇ ਉਵੇਂ ਆ ਗਏ, ਆਪਾਂ ਕਿਹੜਾ ਲਾ ਲਿਆ।
ਇਹ ਉਵੇਂ ਹੀ ਆ ਗਈ। ਸਹੀ ਗੱਲ ਹੈ ਜੀ।
ਨਹੀਂ ਤਾਂ ਆਪਾਂ ਨੇ ਆ ਚਿੱਤ 'ਚ ਹੁੰਦੇ ਆਪਾਂ ਲਾ ਕੇ ਅੱਧੇ ਹੋਰ ਕਿਸੇ ਦੇ ਪਾ ਦਿੰਦੇ ਆਪਾਂ, ਜਿਵੇਂ ਜਿਹੜਾ ਚੀਜ਼ ਆ ਗਈ ਆ ਗਈ ਬਸ।
ਠੀਕ ਹੈ ਜੀ, ਜੇ ਸੰਗਲ ਆ ਗਿਆ ਤਾਂ ਸੰਗਲ, ਰੱਸਾ ਆ ਗਿਆ ਤਾਂ ਰੱਸਾ।
ਹਾਂ ਉਹ ਪਹਿਲੀ ਦੇ ਇੱਕ ਰੱਸਾ ਹੀ ਉਹਦੇ ਰੱਸਾ ਹੀ ਰਹਿਣ ਦਿੱਤਾ, ਇਹਦਾ ਅੱਧਾ ਲਾ ਕੇ ਉਹਦੇ ਪਾ ਦਿੰਦੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਇਹ ਬਈ ਮਾਲਕਾਂ ਨੇ ਦੂਆ ਸੂਆ ਵੱਛੀ ਕਹਿ ਕੇ ਦਿੱਤੀ, ਪਰ ਤੀਜਾ ਮੰਨ ਕੇ ਆਪਾਂ ਲਈ ਆ।
ਇਹਦੀ ਕੀ ਡਿਟੇਲ ਹੈ ਜੀ? ਠੀਕ ਹੈ ਜੀ।
ਦੁੱਧ ਚੌਵੀ ਕਿਲੋ ਦੱਸਿਆ ਇਹਦਾ ਦਿੱਤਾ ਵਾ ਗਾਂ ਦਾ, ਪਰ ਆਪਾਂ ਅਠਾਰਾਂ ਉੱਨੀ ਕਿਲੋ ਕਹਿ ਕੇ ਦੇਣੀ ਆ।
ਦਿਨ ਕਿੰਨੇ ਲੈ ਜੂ? ਠੀਕ ਹੈ ਜੀ।
ਹਾਂਜੀ
ਦਿਨ ਕਿੰਨੇ ਲੈ ਜੂ ਜੀ?
ਦਿਨ ਬਈ ਇਹ ਦਸ ਪਏ ਆ।
ਠੀਕ ਹੈ, ਤੋੜ ਕੇ ਖਾ।
ਹਾਂਜੀ
ਬਾਈ ਕਹਿੰਦਾ ਮਾਲਕਾਂ ਨੇ ਤਾਂ ਦੂਜਾ ਸੂਆ ਕਹਿ ਕੇ ਦਿੱਤੀ ਆ, ਆਪਾਂ ਤੀਜਾ ਮੰਨ ਕੇ ਲਈ ਆ, ਤੁਸੀਂ ਆਪਦੀ ਸਮਝ ਨਾਲ ਲੈਣੀ ਆ। ਮੈਂ ਪਹਿਲਾਂ ਵੀ ਕਹਿਣਾ ਹੁੰਦਾ ਵੀਡੀਓ 'ਚ, ਜਿਹੜੇ ਪਸ਼ੂ ਦੇ ਸੂਏ ਦਾ ਅੰਦਾਜ਼ਾ ਉਹ ਪਸ਼ੂ ਦੇ ਬੋਡੀ ਸਟਰਕਚਰ ਤੋਂ ਲਾ ਲਿਆ ਕਰੋ।
ਤੋਰਾ ਤੂਰਾ ਘੋੜੇ ਵਰਗਾ ਸੂਆ ਦੂਜਾ ਹੀ ਹੋਊ ਵੱਛੀ, ਪਰ ਜਿਹੜੀ ਮੰਨ ਕੇ ਆਪਾਂ ਤੀਜਾ ਲਈ ਵੱਛੀ।
ਸਹੀ ਗੱਲ ਹੈ ਜੀ। ਬਾਕੀ ਬਈ ਹਜੇ ਤਾਂ ਇੱਕ ਹਿਸਾਬ ਦਾ ਹਵਾਨਾ ਕਰਮ ਵਾਲੀ ਨੇ ਸਟਾਰਟ ਹੀ ਕੀਤਾ ਬਣਾਉਣਾ। ਝੋਲ ਚੈੱਕ ਕਰ ਲਓ, ਥਣਾ ਥਣ ਵੀ ਟੌਪ ਦੇ, ਹੱਥੀ ਚਵਾਈ ਵਾਲੇ, ਬਾਕੀ ਵਜਨ ਵਾਲੀ ਆ।
ਲੇਵਾ ਥਣ ਬਾਹਲਾ ਚੰਗਾ ਵੱਛੀ ਨੂੰ ਲੱਗਾ।
ਤੂੰ ਸੂਆ ਜਿਹੜਾ ਤੁਸੀਂ ਮਰਜ਼ੀ ਮੰਨ ਲਿਓ, ਬਾਈ ਕਹਿੰਦਾ ਮੈਂ ਤੀਜਾ ਮੰਨ ਕੇ ਲਈ ਆ। ਬਾਕੀ ਝੋਲ ਹਵਾਨੇ 'ਚ ਚੰਗੀ ਆ, ਜੇ ਨਵਾ ਨਵਾਉਣ ਧਵਾਉਣ ਵਾਲੇ ਆ ਪਸ਼ੂ, ਜੇ ਨਵਾਏ ਧਵਾਏ ਹੁੰਦੇ ਤਾਂ ਚੰਗੇ ਲੱਗਣੇ ਸੀ ਹੋਰ ਵੀ।
ਇਹ ਗਾਂ ਦਾ ਫੋਨ ਆਪਾਂ ਨੂੰ ਆਇਆ ਸੀ ਦਲਾਲ ਦਾ, ਉਹਨਾਂ ਦੇ ਪਿੰਡ ਦੇ ਵਪਾਰੀ ਨੇ ਲੈ ਲਈ ਸੀ ਗਾਂ ਜਾਂਦਿਆਂ ਨੂੰ।
ਠੀਕ ਹੈ ਜੀ।
ਆਪਾਂ ਵੀ ਨਫਾ ਭਰ ਕੇ ਲਈ ਵੈੜ ਚੰਗੀ ਕਰਕੇ ਆਪਾਂ ਉਹਨਾਂ ਦੇ ਘਰੇ ਜਾ ਕੇ ਰਿਕਾਰਡ, ਪਹਿਲਾਂ ਆਪਾਂ ਉਹਨਾਂ ਦੇ ਗਏ ਜਿਨ੍ਹਾਂ ਦੇ ਗਾਂ ਸੀਗੀ, ਉਹ ਕਹਿੰਦੇ ਵੀ ਐਂ ਕਰਕੇ ਫਲਾਨਾ ਸਾਡੇ ਪਿੰਡ ਦਾ ਬੰਦਾ ਹੀ ਲੈ ਗਿਆ, ਜਾ ਕੇ ਨਫਾ ਭਰ ਕੇ ਲਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ ਇਹ ਵੀਰੇ ਪੰਜਾਹ ਦੀ ਦੇਵਾਂਗੇ, ਹਾਂ ਨਾ ਹੀ ਆ, ਮੁੱਲ ਨਹੀਂ।
ਤੇ ਇਹਦਾ ਮੁੱਲ ਬਾਈ? ਠੀਕ ਹੈ ਜੀ। ਹਾਂ ਨਾ ਬਾਈ ਕਹਿੰਦਾ ਪੰਜਾਹ ਦੀ ਦੇਵਾਂਗੇ, ਕਿਉਂਕਿ ਵਹਿੜ ਕੱਚੀ ਆ, ਜਿੱਦੇ ਤਿਆਰ ਹੋਊਗੀ ਉਹਦੇ ਪੂਰਾ ਸੋਹਣਾ ਹਵਾਨਾ ਤਿਆਰ ਕੀਤਾ ਹੋਣਾ। ਬਾਕੀ ਥਣਾਂ ਦੀ ਓਕੇ ਹੋਊਗੀ, ਆ ਕੇ ਬੇਸ਼ੱਕ ਦੀ ਚੈੱਕ ਕਰ ਲਿਓ। ਅੱਠ ਨੰਬਰ ਬਾਈ, ਬੱਚੀ ਆ ਵੀ ਚੰਗੀ ਆ, ਕੱਦ ਕਾਠ ਬਹੁਤ ਆ ਜੀ, ਇਹਦੇ ਮੁਕਾਬਲੇ ਵੱਡਾ ਜੀ ਕੱਦ।
ਵੱਡੀ ਵੈੜ ਆ ਬਾਈ, ਵੱਡੀ ਵੈੜ ਆ ਬਾਈ ਇਹ ਕਾਲੀ ਤੇ ਉਹ ਰਣਗੇ ਵਾਲੀ ਗਾਂ ਕਾਲੀ ਦੋਵੇਂ ਇੱਕੋ ਜਣੀ ਕੱਦ ਕਾਠ ਚ ਆ, ਇੱਕੋ ਹੀ ਮੁੱਲ ਚ ਆ।
ਠੀਕ ਹੈ ਜੀ।
ਹਾਂ
ਇਹਦਾ ਮੁੱਲ ਮੁੱਲ ਹੀ ਦੱਸ ਦਿਓ ਪਹਿਲਾਂ ਜੀ।
ਇਹ ਵੀ ਵੀਰੇ ਉਹਦੇ ਦਿਨ ਛਪੰਜਾ ਹਜ਼ਾਰ ਦੀ ਵੱਛੀ ਇਹ ਦੇਵਾਂਗੇ।
ਠੀਕ ਆ, ਦਿਨ ਕਿੰਨੇ ਲੈ ਜੂ ਬਾਈ?
ਦਿਨ ਹਜੇ ਦਸ ਪਏ ਆ।
ਤੋਰ ਕੇ ਦਿਖਾ ਦੀ। ਕਿੰਨਵਾਂ ਸੂਆ ਜੀ?
ਸੂਆ ਦੂਜਾ।
ਦੂਜਾ ਸੂਆ, ਦਿਨ ਖੁੱਲੇ ਹੀ ਦਸ ਪਏ ਆ, ਤਿਆਰੀ ਹਜੇ ਕਰਮ ਵਾਲੇ ਨੇ ਸ਼ੁਰੂ ਹੀ ਕੀਤੀ ਆ।
ਲੈ
ਮਾੜੇ ਮਾੜੇ ਜਿਹੇ ਸਿੰਗ ਆ, ਪਰ
ਉਹ ਸਿੰਘ ਸਿੰਘ ਨੀ ਵੀਰੇ ਇਹਦਾ, ਉਹ ਫੋਟਾਂ ਫੁੱਟ ਜਾਂਦੀਆਂ ਕਈ ਵਾਰ, ਮੀਣੀ ਰੱਖ ਲਿਓ, ਮਰਜ਼ੀ ਰੱਖ ਲਓ, ਇਹ ਕਿਹੜਾ ਕੋਈ ਕਹਿੰਦੀ ਆ ਵਿਚਾਰੀ।
ਫੋਟਾਂ ਜੀ। ਸਹੀ ਗੱਲ, ਸਹੀ ਗੱਲ ਆ ਜੀ। ਇਹ ਜੇ ਬਈ ਬਣਾ ਦਈਏ ਤਾਂ ਮੇਰੇ ਹਿਸਾਬ ਨਾਲ ਮਾੜੇ ਮਾੜੇ ਰਹਿ ਜਾਂਦੇ ਆ ਹਨਾ।
ਬਣਾਉਣੇ ਦੀ ਲੋੜ ਹੀ ਨਹੀਂ ਬਈ, ਇਹਦੇ ਕਿਹੜਾ ਸਿੰਗ ਦਾ ਫੁੱਟੇ ਹੋਏ ਆ ਯਾਰ।
ਸਹੀ ਗੱਲ, ਫੋਟਾਂ ਹੋਈਆਂ ਵੀ ਆ। ਬਾਕੀ ਦਿਨ ਦਸ ਪਏ ਆ ਡੇਟ ਮੁਤਾਬਕ।
ਪਿੱਠ ਪੁੜਾ ਵੇਖ ਗਾਂ ਦਾ ਕੀ ਚੀਜ਼ ਆ।
ਸੋਹਣਾ ਹਵਾਨਾ, ਗੈਪ ਤੇ ਆ, ਥਣ ਚਾਰੇ ਥਣ ਨਿਖੜਵੇਂ ਇੱਕੋ ਹੀ ਸਾਈਜ਼ ਦੇ, ਹੱਥੀ ਚਵਾਈ ਵਾਲੇ, ਵਜਨ ਵਾਲਾ ਤੇ ਕੱਦ ਕਾਠ ਵਾਲੀ ਗਾਂ ਇਹ, ਕੋਈ ਛੋਟੀ ਗਾਂ ਨੀ ਗੀ।
ਪਰ ਇੱਕ ਤੈਨੂੰ ਗੱਲ ਦੱਸਦਾ, ਜਿੱਦੇ ਗਾਂ ਤਿਆਰ ਹੋ ਗਈ ਅੱਸੀ ਹਜ਼ਾਰ ਮੁੱਲ ਮੰਗ ਲਾ, ਅੱਸੀ ਦੇ ਵੀ ਵਿਕਣਾ ਗਾਂ ਨੇ। ਬਾਹਲੀ ਪਿੱਠ ਪੁੜਾ ਵੀਡੀਓ 'ਚ ਦਿਸੇ ਨਾ ਦਿਸੇ, ਆਪਾਂ ਇਹ ਨਹੀਂ ਕਹਿੰਦੇ ਵੀਡੀਓ 'ਚ ਹੋਰ ਚੀਜ਼ ਲੱਗਦਾ ਪਹੂ, ਪਰ ਗਾਂ ਦੀ ਪਿੱਠ ਬਾਹਲੀ ਚੰਗੀ ਆ।
ਠੀਕ ਹੈ, ਲੰਬਾਈ ਚੈੱਕ ਕਰੋ, ਪੂਰੀ ਲੰਮੀ ਵੇਲ, ਰੀੜ੍ਹ ਦੀ ਹੱਡੀ ਤੋਂ ਜਮਾ ਸਟੇਟ, ਵਜਨ ਵਾਲੀ ਆ, ਕੱਦ ਕਾਠ ਦੀ, ਚੌੜੇ ਪਿੱਠ ਪੁੜੇ ਦੀ ਆ। ਜਿੱਦੇ ਤਿਆਰ ਹੋ ਗਈ ਉਦਾਂ ਹੀ ਹਵਾਨਾ ਪੂਰਾ ਟੌਪ ਦਾ ਹੋਊ। ਬਾਕੀ ਸੇਵਾ ਵਾਲੇ ਘਰੋਂ ਆਈ ਆ, ਰਾਜੀ ਚੰਗੀ ਆ। ਬਾਕੀ ਗਾਂ ਤੁਹਾਡੀ ਸੇਵਾ ਦੇ ਸਿਰ ਤੇ ਆ, ਦੁੱਧ ਤੁਸੀਂ ਚੋ ਲੈਣਾ ਆਪਦੀ ਸੇਵਾ ਦੇ ਅਨੁਸਾਰ। ਛਪੰਜਾ ਹਜ਼ਾਰ ਰੁਪਈਆ ਇਹਦਾ ਮੁੱਲ ਕਰਦੇ ਆ, ਬਾਕੀ ਮਾਣ ਤਾਣ ਕਰ ਦਾਂਗੇ। ਸਕਿਨ ਤੇ ਸ਼ਾਈਨਿੰਗ ਚੈੱਕ ਕਰ ਲਓ ਤੇ ਸੀਲ ਸਾਊ ਕਰਮ ਵਾਲੀ ਪੂਰੀ ਆ ਜੀ।
ਚੱਲੀ ਆ ਵੇਖ ਗਾਂ ਦਾ ਕੀ ਚੀਜ਼ ਆ ਬਾਈ।
ਹਵਾਨਾ ਤੁਸੀਂ ਦੇਖ ਸਕਦੇ ਹੋ, ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ। ਟੌਪ ਦੇ ਨਗੀਨੇ ਹੀ ਆ ਸਾਰੇ ਅੱਜ। ਤੇ ਨੌ ਨੰਬਰ ਬਾਈ
ਨੌ ਨੰਬਰ ਸੂਈ ਵੀ ਗਾਂ ਬਈ, ਉਹਦੀ ਯਾਰ ਬੰਦੇ ਦਾ ਸੌ ਰੁਪਇਆ ਸਾਈ ਫੜਾ ਕੇ ਗਿਆ, ਆਪਾਂ ਅੱਜ ਇਹਦਾ ਚਵਾਉਣੀ ਆ ਗਾਂ, ਅਗਲੀ ਵੀਡੀਓ 'ਚ ਪਾਉ।
ਅਗਲੀ ਵੀਡੀਓ 'ਚ ਪਾਵਾਂਗੇ।
ਹਾਂ
ਠੀਕ ਆ ਜੀ, ਉਹ ਚਲੋ ਗੱਲ ਹੋਈ ਆ, ਜੇ ਅਗਲੇ ਦੇ ਫਿੱਟ ਆ ਗਈ ਤਾਂ ਠੀਕ ਆ, ਨਹੀਂ ਅਗਲੀ ਵੀਡੀਓ 'ਚ ਬਾਈ ਕਹਿੰਦਾ ਅਪਲੋਡ ਕਰ ਦਾਂਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ।
ਜੇ ਲੈ ਗਿਆ ਲੈ ਗਿਆ ਤਾਂ ਠੀਕ ਆ, ਨਹੀਂ ਤਾਂ ਅਗਲੀ ਵੀਡੀਓ 'ਚ ਗਾਂ ਵਿਖਾ ਦਾਂਗੇ, ਠੀਕ ਆ। ਹਾਂ।
ਧੰਨਵਾਦ।